ਹਾਏ।
ਆ ਪੰਜਾਬ ਪੁਲਿਸ ਵਾਲਾ ਸਿੰਘ ਪੀਜ਼ੇ ਹੀ ਕਰਦਾ ਫਿਰਦਾ ਯਾਰ, ਅੰਦਰ ਨਾ ਜਾਵੇ।
ਜਨਾਬ ਕਹਿੰਦੇ ਪੀਜ਼ੇ ਲੈ ਕੇ ਆ। ਚੰਗਿਆੜਿਆ, ਇਹ ਤਾਂ ਡਰੇ ਨਹੀਂ ਮਾੜਾ ਮੋਟਾ। ਅੱਛਾ, ਟੱਲੀ ਲਾਈ ਹੋਈ ਹੈ ਇਹਨਾਂ ਨੇ।
ਉਹ ਹਾਂਜੀ ਜਨਾਬ, ਸਤਿ ਸ਼੍ਰੀ ਅਕਾਲ ਜੀ।
ਅਹ ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਅਹ ਬਹੁਤ ਵਧੀਆ। ਤੇ ਬਾਈ ਜੀ, ਮੈਂ ਨਾ ਦਰਅਸਲ ਆਇਆ ਸੀ ਤੁਹਾਡੇ ਕੋਲ ਇੱਕ ਸਪੈਸ਼ਲ ਕੰਮ।
ਦੱਸੋ ਜੀ, ਹੁਕਮ ਕਰੋ। ਹਾਂਜੀ
ਹਾਂ, ਤੇ ਸਾਡੇ ਨਾ ਥਾਣੇ ਦੇ ਵਿੱਚ ਹੈਗਾ ਥੋੜਾ ਜਿਹਾ ਰੰਗਾ ਰੰਗ ਪ੍ਰੋਗਰਾਮ।
ਭਾਈ, ਰੰਗਾ ਰੰਗ ਮਤਲਬ?
ਅਹ ਮੇਰੇ ਕਹਿਣ ਦਾ ਮਤਲਬ ਵੀ ਅਹ ਕੁਝ ਥੋੜਾ ਜਿਹਾ ਈਵੈਂਟ ਜਿਹਾ ਸੱਦਿਆ ਹੋਇਆ, ਤੇ ਜਨਾਬ ਕਹਿੰਦੇ ਵੀ ਅਸੀਂ ਖਾਣੇ ਆ ਸਾਰਿਆਂ ਨੇ ਪੀਜੇ, ਤੇ ਮੈਂ ਦਰਅਸਲ ਪੀਜ਼ਿਆਂ ਦਾ ਨਾ ਰੇਟ ਪਤਾ ਕਰਨ ਆਇਆ ਸੀ।
ਅੱਛਾ ਜੀ, ਅੱਛਾ, ਠੀਕ ਹੈ ਜੀ। ਇਹ ਰੇਟ ਹੀ ਪਤਾ ਕਰਨਾ ਜਾਂ ਫਿਰ ਲੈ ਕੇ ਵੀ ਜਾਓਗੇ ਜੀ?
ਹੂੰ ਨਹੀਂ, ਬ- ਲੈ ਕੇ ਜਾਵਾਂਗੇ।
ਅੱਛਾ ਜੀ, ਅੱਛਾ ਅੱਛਾ। ਆਪਣੇ ਹੌਲਦਾਰ ਸਾਹਿਬ ਪੈਂਤੀ ਡਾਲਰ ਦੇ ਵਿੱਚ ਦੋ ਲਾਰਜ ਪੀਜ਼ੇ ਦੇ ਰਹੇ ਆ ਜੀ।
ਪੈਂਤੀ ਡਾਲਰ ਚ ਦੋ ਲਾਰਜ ਪੀਜੇ?
ਹਾਂਜੀ ਹਾਂਜੀ ਹਾਂਜੀ
ਪੈਂਤੀ ਡਾਲਰ ਚ ਰੇਟ ਤਾਂ ਮੈਨੂੰ ਠੀਕ ਲੱਗਦਾ। ਇਹਦਾ ਮਤਲਬ ਹੈ ਵੀ ਚਿੰਗਿਆੜੇ ਦਾ ਖੌਫ ਖਾ ਲਿਆ। ਮਾੜਾ ਜਿਹਾ ਪੁੱਛਦਾ ਵੀ ਹੋਰ ਕੀ ਨਾਲ ਮਿਲੂਗਾ। ਆ ਉਹ ਤਾਂ ਗੱਲ ਠੀਕ ਹੈ ਜੀ, ਪੈਂਤੀ ਡਾਲਰ ਤੇ ਨਾਲ ਹੋਰ ਕੁਝ ਮਿਲੂਗਾ ਐਕਸਟਰਾ?
ਹਾਂਜੀ ਹਾਂਜੀ। ਨਾਲ ਆਪਾਂ ਦੋਨਾਂ ਪੀਜ਼ਿਆਂ ਦੇ ਉੱਪਰ ਚਾਰ ਚਾਰ ਟੌਪਿੰਗ ਫੁੱਲੀ ਲੋਡਡ ਕਰਕੇ ਦੇਵਾਂਗੇ ਜੀ।
ਚਾਰ ਚਾਰ ਟੌਪਿੰਗ, ਇਹਦਾ ਮਤਲਬ ਹੈ ਵੀ ਜਨਾਬ ਦਾ ਖੌਫ ਪਈ ਜਾਂਦਾ। ਥੋੜਾ ਜਿਹਾ ਹੋਰ ਰੋਹ ਪਾ ਕੇ ਦੇਖਦਾ, ਥੋੜਾ ਜਿਹਾ ਹੋਰ ਹੋਰ। ਅ, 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 ਸਿੰਘ ਸਾਹਿਬ, ਅ, ਹੋਰ ਕੁਝ ਮਿਲੂਗਾ?
ਹਾਂਜੀ, ਨਾਲ ਇਹਦੇ ਆਪਾਂ ਤੁਹਾਨੂੰ ਚਾਰ ਡਿਪਿੰਗ ਸੌਸ ਦੇਵਾਂਗੇ ਜੀ, ਐਗਲੈਸ ਪਿਓਰ ਵੀਗਨ।
ਚਾਰ eggless, very good, very good. ਚੰਗਿਆੜਿਆ, ਤੇਰਾ ਤਾਂ ਰੋਹਬ ਬੜਾ ਯਾਰ, ਪੰਜਾਬ ਨਾਲੋਂ ਜ਼ਿਆਦਾ ਰੋਹਬ ਇੱਥੇ ਹੀ ਬਣੀ ਜਾਂਦਾ। ਹੋਰ ਦੇਖਦਾ ਰੋਹਬ ਪਾ ਕੇ। ਅ, ਸਿੰਘ ਸਾਹਿਬ, ਅ, ਵੈਸੇ ਹੋਰ ਕੁਝ ਨਾਲ ਮਿਲੂਗਾ?
ਹਾਂਜੀ, ਨਾਲ ਤੁਹਾਨੂੰ ਆਪਾਂ ਚਾਰ ਡਰਿੰਕਸ ਦੇ ਦਾਂਗੇ, ਜਿਹੜੇ ਮਰਜ਼ੀ ਲੈ ਲਓ, ਫਰਿੱਜਾਂ ਭਰੀਆਂ ਪਈਆਂ।
ਚਾਰ ਡਰਿੰਕਸ, ਵਾਕਈ ਯਾਰ ਪਾਵਰ ਹੈਗੀ ਆ, ਚਾਹੇ ਇੱਥੇ ਆ ਚਾਹੇ ਪੰਜਾਬ 'ਚ। ਹੋਰ ਰੋਹਬ ਪਾ ਕੇ ਦੇਖਦਾ, ਹੋਰ ਦੇਖਦਾ ਰੋਹਬ ਪਾ ਕੇ। ਸਿੰਘ ਸਾਹਿਬ, ਅ, ਹੋਰ ਕੁਝ ਨਾਲ ਮਿਲੂਗਾ?
ਹਾਂਜੀ, ਹੋਰ ਬਾਬਾ ਜੀ ਮੈਨੂੰ ਲਾਇਓ ਨਾਲ।
ਨਹੀਂ ਨਹੀਂ ਨਹੀਂ, ਤੁਹਾਡਾ ਅਸੀਂ ਕੀ ਕਰਨਾ ਉੱਥੇ, ਦੱਸੋ।
ਹਾਂਜੀ ਹਾਂਜੀ,
ਤੁਸੀਂ ਏਦਾਂ ਕਰੋ ਫਿਰ, ਅ, ਸਾਡਾ ਆਰਡਰ ਕਰੋ, ਡਨ ਕਰੋ ਜੀ ਤੁਸੀਂ ਸਾਡਾ ਆਰਡਰ।
ਬਸ ਹੋ ਗਿਆ ਜੀ, ਤੁਸੀਂ ਦਸ ਮਿੰਟ ਵੇਟ ਕਰੋ।
ਹਾਂ, ਬਸ ਠੀਕ ਹੈ ਜੀ, ਠੀਕ ਹੈ। ਲੈ ਦੱਸ, ਇੰਨੇ ਪੀਜ਼ਿਆਂ ਦੇ ਉੱਪਰ ਘੁੰਮ ਘੁੰਮ ਕੇ ਆਇਆ ਹੌਲਦਾਰ ਚਿੰਗਿਆੜਾ ਸਿੰਘ, ਕੋਈ ਕਹਿੰਦਾ ਚਾਲੀ, ਕੋਈ ਕਹਿੰਦਾ ਪੰਤਾਲੀ। ਆਹ ਮਿਸਟਰ ਸਿੰਘ ਪੀਜ਼ੇ ਵਾਲੇ ਪੈਂਤੀ ਡਾਲਰ 'ਚ ਇੰਨਾ ਕੁਛ ਦੇਈ ਜਾਂਦੇ ਯਾਰ, ਕਮਾਲ ਦੀ ਗੱਲ ਆ। ਹੁਣ ਦਸ ਮਿੰਟ।
ਲਓ ਜੀ ਹੌਲਦਾਰ ਸਾਹਿਬ, ਤੁਹਾਡੇ ਦੋ ਪੀਜ਼ੇ ਨਾਲ ਚਾਰ ਡਰਿੰਕਸ ਹੋ ਗਏ ਜੀ, ਤੇ ਲਓ ਜੀ ਨਾਲ ਚਾਰ ਡਿਪਿੰਗ ਸੌਸ ਹੋ ਗਏ ਜੀ।
ਉਹ ਵਾਹ ਜੀ ਵਾਹ, ਤੁਹਾਡੀ ਤੇ ਸਰਵਿਸ ਬਾਈ ਜੀ ਬਹੁਤ ਕਮਾਲ ਹੈ ਯਾਰ।
ਹਾਂਜੀ, thank you ਜੀ, thank you so much.
ਆ ਲਓ ਜੀ ਪੈਸੇ।
ਅੱਛਾ, ਪੰਜਾਬ ਪੁਲਿਸ ਪੈਸੇ ਵੀ ਦਿੰਦੀ ਹੈ ਜੀ? ਕਿਆ ਬਾਤ ਹੈ ਜੀ, thank you so much,
ਉਹ ਕੀ ਕਰੀਏ ਜੀ, ਤੁਹਾਡੇ ਥਾਂ ਥਾਂ ਤੇ ਤਾਂ ਸੀਸੀਟੀਵੀ ਕੈਮਰੇ ਲਾਏ ਆ। Thank you Singh Singh Sahib, thank you.
thank you ਜੀ, thank you.
ਤੇ ਬਾਈ ਜੀ, ਆਹੀ ਡੀਲ ਜੇ ਤੁਸੀਂ ਲੈਣੀ ਆ, ਮਿਸਟਰ ਸਿੰਘ ਪੀਜ਼ਾ ਤੇ ਹੁਣੇ ਪਹੁੰਚੋ।